ਕੀ ਕਰੀ ਜਾਂਦਾ ਬਾਈ?
ਭਾਈ ਯਾਰ, ਰੋਗ ਲੱਗਿਆ ਹੋਇਆ ਕੋੜ ਆਪਾਂ ਨੂੰ, ਕੀ ਕਰੀਏ?
ਕੋਈ ਨਹੀਂ, ਕੋਈ ਨਹੀਂ ਕਰੀਏ।
ਉਹ ਨਹੀਂ ਨਹੀਂ ਬਾਊ ਜੀ ਯਾਰ, ਇਦਾਂ ਦੇ ਨਹੀਂ ਭਾਈ, ਇਦਾਂ
ਆ ਲੈ, ਬੰਦ ਆ ਇੱਧਰ।
ਮੈਂ ਕਿਹਾ ਭਾਈ ਡਰ ਲੱਗਦਾ।
ਬੰਦ ਆ, ਬੰਦ।
ਕੋਈ ਨਹੀਂ ਭਾਜੀ, ਰੋਗ ਲੱਗੇ।
ਕੋੜ ਦੇ ਮਰੇ ਹੋਏ ਆ ਯਾਰ, ਇਹਨਾਂ ਘਰ ਜੋਗੇ ਨਾ ਬਾਹਰ ਜੋਗੇ, ਕੀ ਕਰੀਏ? ਘਰਦਿਆਂ ਕੋਲ ਵੀ ਪੈਸੇ ਲੈ ਲੈ ਕੇ ਨਾ।
ਕੀ ਫਾਇਦਾ ਯਾਰ, ਇਹ ਤੇ ਟੀਕਾ ਹੱਥਾਂ 'ਚ ਹੀ ਰਹਿ ਜਾਊਗਾ।
ਭਾਈ।
ਘਰਦਿਆਂ ਨੂੰ ਦੁੱਖ ਦੋਗੇ।
ਭਾਈ ਦੇ ਹੀ ਰਹੇ ਆ, ਦੇਣੇ ਕੀ ਆ, ਦੇ ਹੀ ਰਹੇ ਆ। ਇੱਥੇ ਆਪ ਬਹੁਤ ਔਖੇ ਹੋਏ ਪਏ ਆ ਨਾ ਹੁਣ ਨਾ, ਘਰਦਿਆਂ ਕੋਲ ਸੈਂਟਰ ਚਕਾਉਣ ਜੋਗੇ ਵੀ ਪਏ ਹੈ ਨਹੀਂ ਗੇ, ਕੀ ਕਰੀਏ ਹੁਣ? ਇਹ ਆ ਵੀ ਡੋਜ਼ ਘਟਾਤੀ ਆਪਣੀ, ਬਹੁਤ ਘਟਾਤੀ ਬਾਊ ਜੀ।
ਘਟਾਤੀ, ਜੇ ਛੱਡੋਗੇ ਤੇ ਜ਼ਿਆਦਾ
ਭਾਈ ਹੌਲੀ ਹੌਲੀ ਹੁਣ ਆਹੀ ਸੀਨ ਹੋ ਰਿਹਾ ਆ ਵੀ ਸਰਦੀਆਂ ਸਰਦੀਆਂ ਦੇ ਵਿੱਚ ਨਾ ਆਹ ਕੰਮ ਬੰਦ ਕਰ ਦੇਣਾ ਜੀ ਆਪਾਂ, ਕਿਉਂ ਐਵੇਂ ਕਹੀਏ।
ਕਿੰਨੇ ਬ- ਪਿੱਛੇ ਮੰਮੀ ਡੈਡੀ, ਮੰਮੀ ਡੈਡੀ ਆ, ਹੋਰ ਕੌਣ ਹੈ?
ਭੈਣ ਭਰਾ ਜੀ।
ਫੇਰ ਯਾਰ ਤੇਰੇ ਜਵਾਨ ਹੈਗਾ ਤੂੰ, ਘਰਦਿਆਂ ਦਾ ਜਵਾਨ ਪੋਤਾ ਤੂੰ ਮੇਰਾ ਵੀਰ
ਹਾਂਜੀ, ਇਹ ਵੀ ਕਿਸੇ ਨੇ ਲਾਤਾ ਜੀ ਬਾਊ ਜੀ, ਕੀ ਕਰੀਏ? ਪਤਾ ਕੀ ਆ, ਹੁਣ ਕੋਈ ਵੀ ਬੰਦਾ ਐਪ ਕਰਦਾ ਐਂਡ ਤੇ ਆ ਜਾਂਦਾ। ਇਹ ਨਾ ਵੇਚਣ, ਜਿੰਨੇ ਤੇਰਾ ਵੇਚਣ ਵਾਲੇ ਨਹੀਂ ਬੰਦ ਕਰਦੇ, ਸਾਡੇ ਵਰਗੇ ਨਹੀਂ ਬੰਦ ਹੋ ਸਕਦੇ।
ਕਿਹੜਾ?
ਸਾਰਾ ਮਹੱਲਾ ਵੇਚਦਾ ਜੀ, ਜਿੰਦੇ ਤੱਕ ਬੰਦ ਨਹੀਂ ਹੁੰਦਾ।
ਪੀਰੂ ਮਹੱਲਾ ਨਾ?
ਪੀਰੂ ਮਹੱਲਾ ਪੈਂਦਾ ਬਾਊ ਜੀ।
ਪੀਰੂ ਮਹੱਲਾ ਪੈਂਦਾ ਨਾ।
ਵੇਚਣਾ ਬੰਦ ਹੋਏ ਨਾ ਬਾਊ ਜੀ, ਮੈਂ ਕਹਿੰਦਾ ਕੋਈ ਬੰਦਾ ਕਰੂਗਾ ਹੀ ਨਹੀਂ। ਗੱਲ ਇੱਥੇ ਮੁੱਕਦੀ ਆ ਜੀ। ਮਿਲਦਾ ਸ਼ਰੇਆਮ ਤਾਂ ਹੀ ਲੈਂਦੇ ਆ ਜੀ।
ਉਹ ਵੀ ਆਏ ਹੋਣੇ ਮੁੰਡੇ ਨਾ, ਉਹ ਵੀ ਲਾਉਣ।
ਭਾਈ ਸਾਰੇ ਹੀ ਇੱਥੇ ਜਿੰਨੇ ਵੀ ਆ, ਸਭ ਇਹੀ ਰੋਗ ਦੇ ਮਾਰੇ ਹੋਏ ਆ ਜੀ, ਐਵੇਂ ਕਹੀਏ ਸਾਰੇ ਇਸੇ ਰੋਗ ਦੇ ਮਾਰੇ ਆ।
ਤੁਸੀਂ ਛੱਡਣਾ ਤਾਂ ਚਾਹੁੰਦੇ ਹੋ?
ਭਾਈ ਬਿਲਕੁਲ, ਇਹ ਤੋੜ ਜਿਹੜੀ ਤੋੜ ਲੱਗਦੀ ਆ ਨਾ ਭਾਜੀ, ਉਹ ਨਹੀਂ ਮਤਲਬ ਕਿ ਛੱਡਣ ਦਿੰਦੀ, ਬੜੀ ਗੰਦੀ ਤੋੜ ਆ ਜੀ।
ਤੋੜ ਨਹੀਂ ਭਾਜੀ, ਇਹਦੀ ਤੋੜ ਬਹੁਤ ਭੈੜੀ ਹੈ।
ਤੋੜ ਬਹੁਤ ਭੈੜੀ ਹੈ।
ਬੰਦਾ ਕਹਿੰਦਾ ਜਾਂ ਮਰ ਜਾਵਾਂ।
ਹਰੇਕ ਨਸ਼ਾ ਛੁੱਟ ਜੂਗਾ ਭਾਜੀ, ਆਹ ਨਹੀਂ ਛੁੱਟੇਗਾ।
ਜਾਂ ਮਰ ਜਾਵਾਂ।
ਬਸ।
ਬਸ ਆਹ ਚੱਕਰ ਆ ਭੈਣ ਜੀ ਇਹਦਾ।
ਚੱਕਰ ਆ ਬਾਈ,
ਦੇਖੇ ਮੈਂ ਮੁੰਡੇ ਯਾਰ ਤੜਫਦੇ ਦੇਖੇ ਮੈਂ।
ਉਹ ਭਾਈ ਯਾਰ, ਆਪਾਂ ਲੱਤਾਂ ਗੋਡੇ ਨਹੀਂ ਚੱਲਦੇ, ਠੀਕ ਆ ਜੀ, ਸਰੀਰ ਨਹੀਂ ਕੰਮ ਕਰਦਾ ਬਿਲਕੁਲ ਵੀ, ਉਲਟੀਆਂ, ਲੂਜ਼ ਮੋਸ਼ਨ, ਬਹੁਤ ਕੁਝ ਹੁੰਦਾ ਹੈ।
ਬਚੋ, ਬਚੋ ਯਾਰ ਇਹਨਾਂ ਚੀਜ਼ਾਂ ਤੋਂ। ਛੱਡੋ ਯਾਰ, ਛੱਡੋ।
ਬਰਦਾਸ਼ਤ ਨਹੀਂ ਹੁੰਦੀ। ਭਾਈ ਅੱਗੇ ਨਾਲੋਂ ਬਹੁਤ ਡੋਜ਼ ਤਾਂ ਘਟਾਤੀ ਆ।
ਜਵਾਨੀ ਇੱਕ ਮਿੰਟ, ਜਵਾਨੀ ਖਰਾਬ ਹੋ ਰਹੀ ਹੈ।
ਹਾਂਜੀ ਹਾਂਜੀ।
ਸਹੀ ਕਹਿ ਰਹੇ ਭਾਈ।
ਵੀ ਆਪਣੀ ਡੋਜ਼ ਘਟਾਤੀ ਹੈ ਬਾਊ ਜੀ, ਵੀ ਇਹ ਆ ਹੌਲੀ ਹੌਲੀ ਮਾਲਕ ਕਰੇ ਪਿੱਛੇ ਹੋ ਜਾਈਏ। ਵੀ ਦਵਾਈ ਦਵਾਈ ਇਹਦੀ ਨਾ ਕੋਈ ਦਵਾਈ ਦਾ ਵੀ ਇਹ ਰੋਗ ਆ ਬਾਊ ਬਾਊ ਜੀ, ਜੇ ਆਪਾਂ ਦਵਾਈ ਲਾ ਲਈ ਨਾ, ਦਵਾਈ ਨਹੀਂ ਪੇ ਛੁੱਟਦੀ। ਬੜੇ ਬੰਦੇ ਦਵਾਈ ਤੇ ਵੀ ਲੱਗੇ ਹੋਏ ਆ।
ਉਹ ਵਿਚਾਰਾ ਉਹ ਵੀ ਲਾ ਰਿਹਾ ਨਾ, ਦੱਸ।
ਸਾਰੇ ਇੱਥੇ ਲਾਣ ਵਾਲੇ ਹੀ ਆ ਭਾਈ।
ਪੀਰੂ ਮਹੱਲਾ ਬਦਨਾਮ ਹੈ ਇਸ।
ਬਦਨਾਮ ਆ ਬਾਊ ਜੀ।
ਪਤਾ ਨਹੀਂ ਕਿੱਥੋਂ ਕਿੱਥੋਂ ਲੋਕੀ ਆਉਂਦੇ ਆ ਤੇ ਕਿੱਥੋਂ ਕਿੱਥੋਂ ਲਾਉਂਦੇ। ਸਰਕਾਰ ਨੂੰ ਚਾਹੀਦਾ ਵੀ ਆਹ ਚੀਜ਼ ਬੰਦ ਕਰ ਦੇਣ। ਮੈਂ ਕਹਿੰਦਾ ਅਫੀਮ ਦੇ ਠੇਕੇ ਨਾ ਵੀ ਖੁੱਲਣ ਨਾ ਬਾਊ ਜੀ, ਤਾਂ ਵੀ ਲੋਕੀ ਦਾਰੂ ਪੀ ਕੇ ਗੁਜ਼ਾਰਾ ਕਰ ਲਊਗੇ।
ਕਿੱਦਾਂ ਕੀ ਭਾਅ ਦਿੰਦੇ ਆ ਇੱਦਾਂ?
ਭਾਈ ਉੱਦਾਂ ਤਿੰਨ ਸੌ ਰੁਪਏ ਦਾ ਦਿੰਦੇ ਆ, ਬਿੱਟ ਦਿੰਦੇ ਆ ਜੀ।
ਅੱਛਾ, ਬੇਟੇ ਗ੍ਰਾਮੀ ਕੀ ਭਾਅ ਆ?
ਗ੍ਰਾਮੀ ਵੀ ਕੋਈ ਦੇ ਦਿੰਦਾ ਅਠਾਈ ਸੌ ਨੂੰ, ਕੋਈ ਦੇ ਦਿੰਦਾ ਤਿੰਨ ਹਜ਼ਾਰ ਨੂੰ, ਕੋਈ ਦੇ ਦਿੰਦਾ ਪੈਂਤੀ ਸੌ ਨੂੰ, ਆਪਣੇ ਆਪਣੇ ਰੇਟ ਆ ਜੀ।
ਆਪਣੇ।
ਆਪਣੇ ਕੋਲ ਅੱਜ ਤੱਕ ਇੰਨੀ ਔਕਾਤ ਹੈ ਨਹੀਂ ਗ੍ਰਾਮੀ ਲੈ ਲਈਏ। ਉਹ ਤਿੰਨ ਸੌ ਬੜੀ ਮੁਸ਼ਕਲ ਆ, ਇੱਕ ਅੱਧੀ ਵਾਰੀ ਲਾ ਲਈਦਾ ਆ ਆਪਾਂ, ਬਹੁਤ ਆ ਜੀ।
ਹੂੰ।
ਇਹਦਾ ਪਹਿਲਾਂ ਪਹਿਲਾਂ ਜਦੋਂ ਕੰਮਕਾਰ ਕਰਦੇ ਸੀਗੇ ਨਾ ਬੋਈ, ਐਵੇਂ ਕਹੀਏ ਦੋ ਦੋ ਵਾਰੀ ਤਿੰਨ ਤਿੰਨ ਵਾਰੀ ਕਰਕੇ ਲਾ ਲੈਣਾ। ਹੁਣ ਆਪਣੀ ਔਕਾਤ ਤੋਂ ਬਾਹਰ ਹੋ ਗਿਆ ਆ।
ਚੱਲ ਠੀਕ ਆ ਕਾਲੂ, ਲੈਟਰ ਚੱਕ ਤੇ ਕੱਲ ਮੈਂ ਜਾ
ਹੂੰ, ਚਲੋ ਆ ਜਾਓ।
ਇਹਨੇ ਵੀ ਲਾ ਲਿਆ।
ਰਿਹਾ।
ਕੀ ਗੱਲ?
ਉਹ ਵੀ ਮੁੰਡੇ ਲਾਈ ਜਾਂਦੇ ਵਿਚਾਰੇ।
ਇਹ ਵੀ ਯਾਰ ਵਧੀਆ ਤੁਰਨ ਲੱਗਦਾ ਮੁੰਡਾ ਇਹ ਵੀ।
ਹਾਂਜੀ, ਉਹ ਨਾ ਉਹ ਦੇਖ ਕੇ ਡਰ ਗਿਆ। ਮੈਂ ਕਿਹਾ ਨਹੀਂ ਭਾਜੀ, ਬਿਲਕੁਲ ਸਹੀ ਆ।
ਉਹਨਾਂ ਨੂੰ ਵੀ ਸਮਝ ਉਹਨਾਂ ਨੂੰ ਵੀ ਸਮਝਾ ਦਈਏ ਯਾਰ।
ਹਾਂਜੀ।
ਉਹ ਮੇਰੇ ਭਰਾਵੋ, ਕਾਹਨੂੰ ਜਵਾਨੀਆਂ ਰੋਲੀ ਜਾਂਦੇ ਹੋ ਯਾਰ, ਕਾਹਨੂੰ ਜਵਾਨੀਆਂ ਰੋਲੀ ਜਾਂਦੇ ਹੋ ਯਾਰ।
ਭਾਈ ਇੱਧਰ ਯਾਰ ਬੰਦ ਕਰ।
ਆ ਲੈ ਲੈ ਇੱਧਰ ਇੱਧਰ ਆ, ਜੇ ਤੇਰਾ ਭੁਲੇਖਾ ਇੱਧਰ ਦੇਖ ਇੱਧਰ, ਇਹੋ ਜਿਹੀ ਕੋਈ ਗੱਲ ਨਹੀਂ।
ਬੰਦ ਕਰ ਲਓ ਭਾਈ।
ਆ ਬੰਦ ਆ, ਬੰਦ ਆ, ਬੰਦ ਆ ਤੇਰੇ ਸਾਹਮਣੇ।
ਲੱਗੀ ਹੋਈ ਲੱਗੀ ਹੋਈ ਆ ਇੱਥੇ ਲੱਗੀ ਹੋਈ।
ਉਦਾਂ ਤੁਸੀਂ ਗੱਲ ਕਰੋ ਜੀ, ਸੱਦ ਕੇ ਗੱਲ ਕਰੋ।
ਆਪਾਂ ਤਾਂ ਇਹ ਕਹਿੰਦੇ ਆ, ਆਪਾਂ
ਚਾਬੀ ਚੱਕ ਲਓ ਜਿੱਦਾਂ।
ਤੁਸੀਂ ਸੱਦ ਕੇ ਗੱਲ ਕਰੋ, ਸਾਰੇ ਜਵਾਬ ਦਵਾਂਗੇ, ਪਰ ਆ ਵੀਡੀਓ ਨਾ ਬਣਾਓ।
ਤਾਂ ਆਪਾਂ ਤਾਂ ਆਪਾਂ ਆਪਾਂ ਤਾਂ ਬੰਦ ਆ, ਬੰਦ, ਆਪਾਂ ਤਾਂ ਇਹ ਕਹਿੰਦੇ ਆ ਵੀਡੀਓ ਨਹੀਂ ਬਣਦੀ ਵੀ।